ਫਗਵਾੜਾ ਦੇ ਸਰਾਏ ਰੋਡ ਵਿਖੇ ਸਥਿਤ ਫਾਈਨ ਇਲੈਕਟ੍ਰਿਕ ਸਟੋਰ ਦੀ ਉੱਪਰਲੀ ਮੰਜ਼ਲ ਨੂੰ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਸ ਨਾਲ ਭਾਰੀ ਮਾਤਰਾ ਵਿੱਚ ਪਿਆ ਬਿਜਲੀ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਉੱਪਰ ਕਾਬੂ ਪਾਇਆ। ਇਸ ਮੌਕੇ ਗੱਲਬਾਤ ਕਰਦਿਆਂ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਅੱਗ ਲੱਗਣ ਦਾ ਮੁੱਖ ਕਾਰਨ ਬਿਜਲੀ ਸ਼ਾਰਟ ਸਰਕਟ ਹੈ ਤੇ ਇਹ ਅੱਗ ਸਟੋਰ ਦੀ ਦੂਸਰੀ ਮੰਜ਼ਲ ਤੇ ਲੱਗੀ ਹੈ। ਉਨ੍ਹਾਂ ਕਿਹਾ ਕਿ ਇਸ ਅੱਗ ਨਾਲ ਕਿੰਨਾ ਕੁ ਨੁਕਸਾਨ ਹੋਇਆ ਹੈ, ਉਸ ਬਾਰੇ ਤਾਂ ਬਾਅਦ ਵਿੱਚ ਹੀ ਪਤਾ ਲੱਗੇਗਾ।
ਸਾਨੂੰ ਪਤਾ ਲੱਗਾ ਫਾਈਨ ਇਲੈਕਟ੍ਰਿਕ ਸਟੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਬਹੁਤ ਛੇਤੀ ਪਹੁੰਚ ਗਈ ਹੈ ਤੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਮੀਦ ਆ ਵੀ ਫਟਾਫਟ ਅੱਗ ਬੁਝ ਜਾਊਗੀ।
ਇਹ ਕਿਹਨਾਂ ਦੀ ਦੁਕਾਨ ਆ, ਕਿੱਥੇ ਦੁਕਾਨ ਆ ਇਹ?
ਇਹ fine electric store Fire fine electric company starch mill ਦੇ ਨੇੜੇ ਆ, ਸਰਾਏ ਰੋਡ ਤੇ ਆ।
Fine electric company. ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਨਹੀਂ ਆਇਆ?
ਕਾਰਨ ਸ਼ਾਰਟ ਸਰਕਟ ਹੀ ਹੈ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਹਲੇ ਪਹਿਲੀ ਗੱਡੀ ਚੱਲ ਰਹੀ ਹੈ, ਉਮੀਦ ਹੈ ਵੀ ਦੋ ਗੱਡੀਆਂ ਆ ਚੁੱਕੀਆਂ ਤੇ ਇਹ ਪਹਿਲੀ ਗੱਡੀ ਨੇ ਅੱਗ ਬੁਝਣ ਦੀ ਆਸ ਹੈਗੀ ਹੈ।
ਤੇ ਨੁਕਸਾਨ ਕੁਝ ਪਤਾ ਚੱਲਿਆ ਕਿੰਨਾ ਕੁ ਹੋ ਗਿਆ ਲਗਭਗ?
ਨੁਕਸਾਨ ਤੇ ਜਦੋਂ ਆਪਾਂ ਦੇਖਾਂਗੇ ਬਾਅਦ ਚ ਪਤਾ ਲੱਗੂਗਾ।
ਇਸ ਦੌਰਾਨ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਉਨ੍ਹਾਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਫਿਲਹਾਲ ਹੁਣ ਅੱਗ ਕੰਟਰੋਲ ਵਿੱਚ ਹੈ।
ਅੱਜ ਤਕਰੀਬਨ ਸਾਢੇ ਪੰਜ ਵਜੇ ਸ਼ਾਮ ਨੂੰ ਫਾਇਰ ਕਾਲ ਆਈ ਸੀਗੀ ਕਿ ਸਰਾਏ ਰੋਡ ਤੇ ਫਾਈਨ ਇਲੈਕਟ੍ਰੋਨਿਕ ਦੀ ਦੁਕਾਨ ਦੇ ਵਿੱਚ ਅੱਗ ਲੱਗ ਗਈ ਆ, ਤੇ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਆ ਕੇ ਦੇਖਿਆ, ਟੌਪ ਫਲੋਰ ਤੇ ਅੱਗ ਲੱਗੀ ਆ ਜੀ, ਪਾਈਪਾਂ, ਪਲਾਸਟਿਕ ਦੇ ਪਾਈਪਾਂ ਦੇ ਵਿੱਚ। ਤੇ ਬਿਜਲੀ ਦਾ ਸਮਾਨ ਆ।
ਕਾਹਦੀ ਦੁਕਾਨ ਆ, ਕਿਸ ਰੋਡ ਦੇ ਉੱਪਰ ਦੁਕਾਨ ਹੈ ਇਹ?
ਬਿਜਲੀ ਦਾ ਸਮਾਨ ਹੈ ਜੀ ਦੁਕਾਨ ਦੇ ਵਿੱਚ, ਤੇ ਉੱਪਰ ਤਕਰੀਬਨ ਪਲਾਸਟਿਕ ਦਾ ਸਮਾਨ ਪਿਆ ਸੀਗਾ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਟੋਟਲ ਲੱਗੀ ਤਾਂ ਇੱਕ ਆ, ਆਈਆਂ ਦੋ ਸੀਗੀਆਂ ਮੌਕੇ ਤੇ।
ਤੇ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ ਇਹਨਾਂ ਦਾ?
ਮਾਲਕਾਂ ਅਨੁਸਾਰ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ।
ਫਗਵਾੜਾ ਦੇ ਸਰਾਏ ਰੋਡ ਵਿਖੇ ਸਥਿਤ ਫਾਈਨ ਇਲੈਕਟ੍ਰਿਕ ਸਟੋਰ ਦੀ ਉੱਪਰਲੀ ਮੰਜ਼ਲ ਨੂੰ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗ ਗਈ, ਜਿਸ ਨਾਲ ਭਾਰੀ ਮਾਤਰਾ ਵਿੱਚ ਪਿਆ ਬਿਜਲੀ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਅੱਗ ਉੱਪਰ ਕਾਬੂ ਪਾਇਆ। ਇਸ ਮੌਕੇ ਗੱਲਬਾਤ ਕਰਦਿਆਂ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਅੱਗ ਲੱਗਣ ਦਾ ਮੁੱਖ ਕਾਰਨ ਬਿਜਲੀ ਸ਼ਾਰਟ ਸਰਕਟ ਹੈ ਤੇ ਇਹ ਅੱਗ ਸਟੋਰ ਦੀ ਦੂਸਰੀ ਮੰਜ਼ਲ ਤੇ ਲੱਗੀ ਹੈ। ਉਨ੍ਹਾਂ ਕਿਹਾ ਕਿ ਇਸ ਅੱਗ ਨਾਲ ਕਿੰਨਾ ਕੁ ਨੁਕਸਾਨ ਹੋਇਆ ਹੈ, ਉਸ ਬਾਰੇ ਤਾਂ ਬਾਅਦ ਵਿੱਚ ਹੀ ਪਤਾ ਲੱਗੇਗਾ।
ਸਾਨੂੰ ਪਤਾ ਲੱਗਾ ਫਾਈਨ ਇਲੈਕਟ੍ਰਿਕ ਸਟੋਰ ਤੇ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ ਤੇ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਬਹੁਤ ਛੇਤੀ ਪਹੁੰਚ ਗਈ ਹੈ ਤੇ ਉਹ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਉਮੀਦ ਆ ਵੀ ਫਟਾਫਟ ਅੱਗ ਬੁਝ ਜਾਊਗੀ।
ਇਹ ਕਿਹਨਾਂ ਦੀ ਦੁਕਾਨ ਆ, ਕਿੱਥੇ ਦੁਕਾਨ ਆ ਇਹ?
ਇਹ fine electric store fire fine electric company starch mill ਦੇ ਨੇੜੇ ਆ, ਸਰਾਏ ਰੋਡ ਤੇ ਆ।
Fine electric company. ਤੇ ਅੱਗ ਲੱਗਣ ਦਾ ਕਾਰਨ ਕੋਈ ਸਾਹਮਣੇ ਨਹੀਂ ਆਇਆ?
ਕਾਰਨ ਸ਼ਾਰਟ ਸਰਕਟ ਹੀ ਹੈ।
ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਇਹ ਹਲੇ ਪਹਿਲੀ ਗੱਡੀ ਚੱਲ ਰਹੀ ਹੈ, ਉਮੀਦ ਹੈ ਵੀ ਦੋ ਗੱਡੀਆਂ ਆ ਚੁੱਕੀਆਂ ਤੇ ਇਹ ਪਹਿਲੀ ਗੱਡੀ ਨੇ ਅੱਗ ਬੁਝਣ ਦੀ ਆਸ ਹੈਗੀ ਹੈ।
ਤੇ ਨੁਕਸਾਨ ਕੁਝ ਪਤਾ ਚੱਲਿਆ ਕਿੰਨਾ ਕੁ ਹੋ ਗਿਆ ਲਗਭਗ?
ਨੁਕਸਾਨ ਤੇ ਜਦੋਂ ਆਪਾਂ ਦੇਖਾਂਗੇ ਬਾਅਦ ਚ ਪਤਾ ਲੱਗੂਗਾ।
ਇਸ ਦੌਰਾਨ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਉਨ੍ਹਾਂ ਤੁਰੰਤ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਉਨ੍ਹਾਂ ਦੱਸਿਆ ਕਿ ਫਿਲਹਾਲ ਹੁਣ ਅੱਗ ਕੰਟਰੋਲ ਵਿੱਚ ਹੈ।
ਅੱਜ ਤਕਰੀਬਨ ਸਾਢੇ ਪੰਜ ਵਜੇ ਸ਼ਾਮ ਨੂੰ ਫਾਇਰ ਕਾਲ ਆਈ ਸੀਗੀ ਕਿ ਸਰਾਏ ਰੋਡ ਤੇ ਫਾਈਨ ਇਲੈਕਟ੍ਰੋਨਿਕ ਦੀ ਦੁਕਾਨ ਦੇ ਵਿੱਚ ਅੱਗ ਲੱਗ ਗਈ ਆ, ਤੇ ਫਾਇਰ ਬ੍ਰਿਗੇਡ ਵੱਲੋਂ ਮੌਕੇ ਤੇ ਆ ਕੇ ਦੇਖਿਆ, ਟੌਪ ਫਲੋਰ ਤੇ ਅੱਗ ਲੱਗੀ ਆ ਜੀ, ਪਾਈਪਾਂ, ਪਲਾਸਟਿਕ ਦੇ ਪਾਈਪਾਂ ਦੇ ਵਿੱਚ। ਤੇ ਬਿਜਲੀ ਦਾ ਸਮਾਨ ਆ।
ਕਾਹਦੀ ਦੁਕਾਨ ਹੈ, ਕਿਸ ਰੋਡ ਦੇ ਉੱਪਰ ਦੁਕਾਨ ਹੈ?
ਬਿਜਲੀ ਦਾ ਸਮਾਨ ਹੈ ਜੀ ਦੁਕਾਨ ਦੇ ਵਿੱਚ, ਤੇ ਉੱਪਰ ਤਕਰੀਬਨ ਪਲਾਸਟਿਕ ਦਾ ਸਮਾਨ ਪਿਆ ਸੀਗਾ।
ਟੋਟਲ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਟੋਟਲ ਲੱਗੀ ਤਾਂ ਇੱਕ ਆ, ਆਈਆਂ ਦੋ ਸੀਗੀਆਂ ਮੌਕੇ ਤੇ।
ਤੇ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ ਇਹਨਾਂ ਦਾ?
ਮਾਲਕਾਂ ਅਨੁਸਾਰ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ।